ਉਹੀ ਗੱਲ ਆ ਸੱਜਣੋ, ਪਹਿਲਣ ਦੇ ਹਿਸਾਬ ਨਾਲ ਝੋਟੀ ਨੂੰ ਜੇ ਮੈਂ ਗੱਲ ਕਰ ਲਾਂ ਨਾ, ਥਣ ਥੁਣਾ ਜਿਹੜਾ ਐ ਲੱਗਿਆ ਪੂਰਾ, ਲੱਗਿਆ ਵੀ ਬਿੱਥੀ ਤੇ ਆ ਤੇ ਲੱਗਿਆ ਵੀ ਵਧੀਆ ਚੋਣ ਚਵਾਰਾ ਥਣ ਲੱਗਿਆ। ਲੈ ਧਾਰਾਂ ਇਹਦੀਆਂ ਬਾਈ ਮਾਰਦੇ ਹੁਣ, ਲੈ ਧਾਰਾਂ ਧੂਰਾਂ ਦੇਖ ਸਕਦੇ ਹੋ ਸੱਜਣੋ, ਓਕੇ ਦੀ ਰਿਪੋਰਟ ਆ ਜਮਾ ਨਾ।
ਜਮਾ ਰੂੰ ਵਰਗੀ ਚਵਾਈ ਆ ਬਾਈ,
ਅਗਲੇ ਥਣਾਂ ਚ ਵੀ ਮਾਰਦੇ ਬਾਈ। ਲੈ ਧਾਰਾਂ ਮਾਰਨ ਦੀ ਤਾਂ ਸੱਜਣੋ ਕਿਸੇ ਵੀ ਆਪਣੇ ਸੱਜਣ ਨੂੰ ਲੋੜ ਨਹੀਂ ਪੈਣੀ।
ਜਮਾ ਬਾਈ ਰੂੰ ਵਰਗੀ ਚਵਾਈ ਆ।
ਝੋਟੀ ਚਾਹੇ ਨਾ ਬਾਈ ਤੋਂ ਯਾਰ ਫੋਨ ਤੇ ਮੰਗਾ ਲਿਓ। ਚਵਾਈ ਚਬੂਈ ਦੀ ਤਾਂ ਆਪਣੀ ਵੀ ਇਹਦੀ ਗਾਰੰਟੀ ਆ ਵੀ ਚਵਾਈ ਚਬੂਈ ਤੇ ਝੋਟੀ ਦੀ ਐਨ ਸਿਰਾ। ਤੇ ਮੇਨ ਗੱਲ ਉਹੀ ਆ ਵੀ ਠੰਡਾ ਸੀਲ ਹੋਵੇ ਜਾਨਵਰ। ਤੇ ਇੱਥੇ ਤੋਂ ਦੇਖ ਸਕਦੇ ਹੋ ਪਸਮ ਕੇ ਝੋਟੀ ਨਿਖਰੀ ਕਿੰਨੀ ਆ ਥੱਲੇ ਤੋਂ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਲੈ ਅੱਜ ਚੋਬਰ ਕੋਲੇ ਆਪਾਂ ਝੋਟੀਆਂ ਦਿਖਾਵਾਂਗੇ ਦੋ ਸੱਜਣੋ, ਇੱਕ ਹੈਗੀ ਆ ਪਹਿਲੇ ਸੂਏ ਤੇ ਇੱਕ ਹੈਗੀ ਆ ਤੀਜੇ ਸੂਏ। ਪਹਿਲੇ ਸੂਏ ਵਾਲੀ ਵੀ ਐ ਨਾ ਪੂਰੀ ਅੱਵਲ ਦਰਜੇ ਦੀ ਚੰਗੀ ਕੁਆਲਿਟੀ ਦੀ ਆ। ਤੇ ਗੈਲ ਜੇ ਗੱਲ ਕਰ ਲੈ ਨਾ, ਪਿੱਛੇ ਵੀ ਸੱਜਣੋ ਕੱਟੀ ਆ, ਕੱਟੀ ਵੀ ਐ ਨਾ ਪੂਰੀ ਚੰਗੀ ਜਾਤ ਕੁਆਲਿਟੀ ਦੀ। ਤੇ ਤੀਜੇ ਸੂਏ ਵਾਲੀ ਝੋਟੀ ਆ ਜਿਹੜੀ, ਉਹ ਸੂਈ ਹੋਈ ਆ ਪੰਜ ਛੇ ਕੁ ਦਿਨਾਂ ਦੀ। ਜਿਹੜੀ ਪਹਿਲੇ ਸੂਏ ਆ ਉਹ ਝੋਟੀ ਆ ਤਾਜੀ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਤੇ ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਉਂਗਾ, ਤੇ ਰੇਟ ਵੀ ਨਾ ਅੱਜ ਮਈਆਂ ਦੇ ਜਮਾਂ ਐਨ ਰੀਜਨੇਬਲ ਰੇਟ ਮਿਲਣਗੇ ਤੁਹਾਨੂੰ। ਕੋਈ ਰੇਟ ਦਾ ਨਹੀਂ ਕੋਈ ਸੱਜਣ ਯਾਰ ਕਮੈਂਟ ਕਰੂਗਾ ਵੀ ਰੇਟ ਜ਼ਿਆਦੇ ਆ ਗੁਰੀ ਮਈਆਂ ਦਾ, ਵੀ ਓਨੇ ਰੁਪਈਏ ਓਟਦੀਆਂ ਨੇ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਅੱਜ ਦੋ ਜਾਨਵਰ ਆਪਾਂ ਇਹ ਸੱਜਣ ਦੇ ਘਰੋਂ ਦਿਖਾਵਾਂਗੇ। ਤੇ ਨਵਾਂ ਨਵਾਂ ਬਾਈ ਦਾ ਜੇ ਗੱਲ ਕਰ ਲਈਏ ਵਪਾਰ ਦਾ ਕੰਮ ਆ, ਪਹਿਲੀ ਵੀਡੀਓ ਆ ਬਾਈ ਦੀ। ਤੇ ਪਿਆਰ ਕਰਿਓ ਸੱਜਣੋ, ਪਿਆਰ ਦਿਓ, ਜਾਨਵਰ ਵੀ ਬਾਈ ਤੋਂ ਲੈ ਲਿਓ ਤੇ ਲੈ ਲਿਓ ਵੀ ਆਪਦੀ ਐਨ ਪੂਰੀ ਤਸੱਲੀ ਨਾਲ ਜਾਨਵਰ, ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਲਿਓ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲ। ਲੈ ਆਜੋ ਸੱਜਣੋ, ਬਾਈ ਨਾਲ ਕਰਾਉਂਦੇ ਆ ਗੱਲਬਾਤ, ਮਿਲਿਆਉਂਦੇ ਆ ਬਾਈ ਨਾਲ। ਆ ਜਾ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਜਿੰਨੇ ਆਪਣੇ ਆਪਣਾ ਨਾਂ ਅਰਸ਼ ਆ ਬਾਈ, ਪਿੰਡ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਬਾਈ।
ਨਾਮ ਕੀ ਆ ਬਾਈ? ਅਰਸ਼, ਪਿੰਡ ਉੱਭਾ, ਜ਼ਿਲ੍ਹਾ ਮਾਨਸਾ। ਅੱਛਾ, ਨੇੜੇ ਆਪਣੇ ਕਿਹੜੇ ਪਿੰਡ ਮਾਨਸਾ ਕੈਂਚੀਆਂ ਤੋਂ ਕਿੰਨੀ ਕੁ ਦੂਰ ਆ?
ਮਾਨਸਾ ਤੋਂ ਬਾਈ ਪੰਦਰਾਂ ਕਿਲੋਮੀਟਰ, ਜੋਗੇ ਤੋਂ ਜੋਗੇ ਰੱਲੇ ਤੋਂ ਅੱਠ ਕਿਲੋਮੀਟਰ ਪਿੰਡ ਪੈਂਦਾ।
ਅੱਛਾ, ਜੋਗੇ ਰੱਲੇ ਤੋਂ ਅੱਠ ਕਿਲੋਮੀਟਰ। ਜੋਗਾ ਰੱਲਾ ਆ ਗਿਆ ਜਿਹੜਾ ਮਾਨਸਾ ਕੈਂਚੀਆਂ ਤੋਂ ਬਰਨਾਲਾ ਰੋਡ ਤੇ, ਉੱਥੋਂ ਆਪਣਾ ਪਿੰਡ ਅੱਠ ਕਿਲੋਮੀਟਰ ਤੇ ਮਾਨਸਾ ਕੈਂਚੀਆਂ ਤੋਂ ਆ ਗਿਆ ਪੰਦਰਾਂ ਕਿਲੋਮੀਟਰ।
ਹਾਂਜੀ ਹਾਂ ਹਾਂ ਬਾਈ, ਮਾਨਸਾ ਤੋਂ ਪੰਦਰਾਂ। ਹਾਂਜੀ ਹਾਂ ਹਾਂ ਬਾਈ, ਨਵਾਂ ਚੱਲਿਆ ਕੰਮ ਆਪਣਾ।
ਤੇ ਨਵਾਂ ਨਵਾਂ ਛੇੜਿਆ ਕੰਮ ਬਾਈ ਹੈ। ਅੱਛਾ, ਮਾਲਕ ਕਰੇ ਚੰਗਾ ਹੀ ਚੱਲੇ।
ਹਾਂ
ਤੇ ਆਪਾਂ ਪਿਛਲੇ ਬੰਨੇ ਸ਼ੁਰੂ ਕਰੀਏ ਝੋਟੀ ਦਿਖਾਉਣੀ।
ਠੀਕ ਆ ਬਾਈ ਜੀ, ਆਓ ਜੀ।
ਲੈ ਹੋ ਸਾਈਡ ਤੇ ਬਾਈ। ਲੈ ਸੱਜਣਾ, ਪਹਿਲੀ ਝੋਟੀ ਲੱਗਿਆ ਦਿਖਾਉਣ। ਇੱਕ ਵਾਰੀ ਮੂੰਹ ਮੱਥੇ ਦੀ, ਸਿੰਗ ਦੀ ਕੁਆਲਿਟੀ ਤੇ ਪਿੱਠ ਪੁੜੇ ਦੀ ਕੁਆਲਿਟੀ ਤੇ ਜਾਤ ਕੁਆਲਿਟੀ ਵੀ ਚੰਗੀ ਆ ਝੋਟੀ ਦੀ। ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ ਸੱਜਣੋ। ਥੋੜਾ ਜਿਹਾ ਦੋਹੇ ਝੋਟੀਆਂ ਨੂੰ ਜੇ ਮੈਂ ਗੱਲ ਕਰ ਲਾਂ ਨਾ, ਬੱਚੇ ਬਾਈ ਨੇ ਥੋੜਾ ਜਿਹਾ ਨੇੜੇ ਬੰਨੇ ਹੋਏ ਤੇ ਮੂੰਹ ਲਾ ਗਏ, ਮਾੜੀਆਂ ਮੋਟੀਆਂ ਪਾਸਮੀਆਂ ਤੁਹਾਨੂੰ ਵੀਡੀਓ 'ਚ ਨਜ਼ਰ ਆਉਣਗੀਆਂ। ਲੈ ਬਾਈ, ਸੂਆ ਕਿਹੜਾ ਇਹਦਾ ਜੇ ਆਪਾਂ ਗੱਲ ਕਰ ਲਈਏ?
ਇਹਦਾ ਪਹਿਲਾ ਸੂਆ ਵੱਡੇ ਭਾਈ।
ਪਹਿਲਾ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਹਾਂਜੀ, ਸੂਈ ਪਰਸੋਂ ਸੂਈ ਆ ਬਾਈ, ਮਗਰ ਕੱਟੀ ਆ।
ਅੱਛਾ ਅੱਛਾ, ਮਾਂਗਰ ਕੱਟੀ ਵਾਲਾ ਸੱਜਣੋ, ਪਰਸੋਂ ਦੀ ਸੂਈ ਹੋਈ ਆ ਝੋਟੀ।
ਹਾਂ
ਤੇ ਬਾਕੀ ਜੇ ਕੱਟੀ ਦੀ ਗੱਲ ਕਰ ਲਈਏ ਨਾ ਸੱਜਣੋ, ਕੱਟੀ ਬਾਹਲੀ ਜਾਤ ਕੁਆਲਿਟੀ ਦਾ ਬਾਈ। ਇੱਥੋਂ ਫੇਸ ਕੁਆਲਿਟੀ ਦੇਖ ਸਕਦੇ ਹੋ। ਤੇ ਮੇਨ ਗੱਲ ਹੈ ਨਾ ਜਿਹੜੀ ਨਾੜੂਆ, ਨਾੜੂਆ ਕੱਟੀ ਦਾ ਨਾਲ ਹੀ ਹੈ। ਤੇ ਬਾਕੀ ਝੋਟੀ ਦੀ ਜੇ ਗੱਲ ਕਰ ਲਈਏ, ਝੋਟੀ ਵੀ ਯਾਰ ਬਾਹਲੀ ਠੰਡੀ ਸੀਲ ਹੈ।
ਤੈਨੂੰ ਪਰਸੋਂ ਦੀ ਸੂਈ ਆ, ਕਿੰਨੀ ਕੁ ਬੋਲੀ ਹੋਊ ਆਈਡੀਆ ਹੁਣ ਆਪਾਂ ਨੂੰ?
ਬੋਲੀ ਬਾਈ ਦਸ ਕਿਲੋ ਹੋਊ ਹੁਣ।
ਅੱਛਾ, ਦਸ ਕਿਲੋ ਹੋਊਗੀ, ਦਸ ਕਿਲੋ।
ਹਾਂ ਹਾਂ ਬਾਈ, ਗਾਰੰਟੀ ਨਾਲ।
ਅੱਛਾ, ਕਿੰਨੇ ਦੁੱਧ ਦੀ ਗਾਰੰਟੀ ਤੇ ਦੇ ਦਾਂਗੇ ਜੇ ਕੋਈ ਬੰਦਾ?
ਦੁੱਧ ਤੇ ਬਾਈ ਤੇਰਾਂ ਕਿਲੋ ਗਾਰੰਟੀ ਦੇ ਦੇ ਦਾਂਗੇ ਆਪਾਂ।
ਤੇਰਾਂ ਦੀ ਗਾਰੰਟੀ ਤੇ ਚਾਹੇ ਕੋਈ ਆਪਾਂ ਤੋਂ ਸੱਜਣਾ ਅੱਜ ਹੀ ਲੈ ਕੇ ਜਾਂਦਾ ਹੈ।
ਹਾਂ, ਅੱਜ ਹੀ ਲੈ ਕੇ ਜਾਂਦਾ ਬਾਈ।
ਲੈ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ।
ਥੱਲੋਂ ਆਪਣੀ ਗਾਰੰਟੀ ਹੋਊ ਬਾਈ।
ਓਏ ਉਹ ਤਾਂ ਪਾਸ ਕਰਕੇ ਲੈ ਜਾਊਗਾ, ਸੂਈ ਸਮਾਰੀ ਆ ਹੁਣ ਤਾਂ।
ਹਾਂ ਹਾਂ ਬਾਈ,
ਲੈ ਇਹਨੂੰ ਚਲਾ ਦੀ ਬਾਈ। ਲੈ ਸੱਜਣੋ, ਕੱਟੀ ਉਹੀ ਗੱਲ ਆ ਵੀ ਚੰਗੀ ਜਾਤ ਕੁਆਲਿਟੀ ਦੀ ਹੈ, ਪੂੰਛ ਥੋੜੀ ਜ਼ਰੂਰ ਚਿੱਟੀ ਆ ਤੇ ਥੱਲਿਓਂ ਜੇ ਥਣ ਥਨੌਟ ਦੀ ਗੱਲ ਕਰ ਲਈਏ, ਲੇਵੇ ਦੀ ਗੱਲ ਕਰ ਲਈਏ ਨਾ, ਥਣ ਥੁਣ ਝੋਟੀ ਨੂੰ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ। ਐਂ ਦੀ ਕਮਾਲ ਆ ਬਾਈ। ਤੇ ਲੱਗਿਆ ਵੀ ਥਣ ਪੂਰੀ ਟੌਪ ਕੁਆਲਿਟੀ ਦਾ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ। ਜੇ ਮੈਂ ਗੱਲ ਕਰ ਲਾਂ, ਕੱਦ ਜ਼ਰੂਰ ਦਰਮਿਆਨਾ, ਕੱਦ ਨਹੀਂ ਬਾਹਲਾ ਵੱਡਾ, ਕਿਉਂਕਿ ਪਹਿਲਣ ਝੋਟੀ ਆ, ਹਲੇ ਇਹਨੇ ਗਰੋਥ ਕਰਨੀ ਆ ਹੋਰ ਅੱਗੇ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਬਿਲਕੁਲ ਸਾਫ਼ ਆਰਡਰ ਦੀ ਆ। ਤੇ ਥਣ ਥਨੌਟ ਦੀ ਗੱਲ ਕਰ ਲਈ ਤੇ ਲੱਗਿਆ ਵੀ ਥਣ ਥਨੌਟ ਆਪਸ ਚ ਪੂਰੀ ਦੂਰੀ ਤੇ ਆ ਤੇ ਪਿੱਠ ਪੁੜੇ ਦੀ ਬਣਾਵਟ ਵੀ ਇੱਥੋਂ ਚੰਗੀ ਆ। ਲੈ ਸੱਜਣਾ, ਇਹਦਾ ਰੇਟ ਦੱਸ ਦੇ ਹੁਣ ਆਪਾਂ ਇਹਦਾ ਰੇਟ ਕੀ ਕਰਦੇ ਆ?
ਇਹਦਾ ਮੁੱਲ ਲੱਖ ਰੁਪਈਆ ਬਾਈ।
ਕੋਈ ਐ ਤਾਂ ਚਾਹੇ ਡੂਢ ਲੱਖ ਮੰਗ ਲਾ, ਤੇਰੀ ਚੀਜ਼ ਆ ਦੇਣੀ ਨਾ ਚੰਗੀ ਜ਼ਰੂਰ ਆ।
ਹਾਂ ਨਾ, ਕੱਟੀ ਚੰਗੀ ਆ ਬਾਈ, ਆਹ ਦੇਖ ਲਓ।
ਲੈ ਇੱਥੇ ਤੋਂ ਸੱਜਣੋ ਨਾ ਤੁਹਾਨੂੰ ਥਣ ਥਣ ਮੈਂ ਇੱਕ ਵਾਰੀ ਹੋਰ ਦਿਖਾ ਦੇਣਾ ਕੱਟੀ ਦਾ ਤੇ ਆਪਸ 'ਚ ਗੱਲ ਕਰ ਲਾਂ, ਉਹੀ ਗੱਲ ਆ ਵੀ ਬਾਈ ਆ ਪਾਸਾ ਤਾਂ ਨਹੀਂ ਰੱਖਦੀ ਮਾੜਾ ਮੋਟਾ?
ਹਜੇ ਬਣੂ ਬਾਈ ਬੌਲੇ ਚ ਆ। ਨਾ ਨਾ ਬਾਈ, ਇਹਦਾ ਭਲਾ ਮਾੜੀ ਮੋਟੀ।
ਅੱਛਾ, ਮਾੜੀ ਮੋਟੀ ਭਾੜਾ ਕਰੀ ਇਹਨੂੰ ਮਾੜੀ ਜਿਹੀ ਦਿਖਾ ਦੀ ਆਪਾਂ।
ਹਾਂ,
ਲੈ ਸੱਜਣੋ, ਪਾਸਾ ਪੂਸਾ ਕੱਟੀ ਨੂੰ ਕੋਈ ਨਹੀਂ, ਪੂਰੀ ਸਾਫ ਆ ਥੱਲੇ ਦੀ ਤੇ ਹੈਗੀ ਵੀ ਯਾਰ ਮੇਨ ਗੱਲ ਆ ਨਾ ਜਿਹੜੀ ਠੰਡੀ ਸੀਲ ਹੈ ਤੇ ਹੈਗੀ ਵੀ ਨਾਲ ਇਹਦੇ ਨਾਲ ਜੈਡ ਬਲੈਕ ਕੱਟੀ ਆ।
ਹਜੇ ਹੋਰ ਬਣੂ ਬਾਈ ਇਹ ਥੱਲੇ।
ਤੇ ਲੱਖ ਤਾਂ ਜ਼ਿਆਦੇ ਆ, ਥੋੜਾ ਜਿਹਾ ਜੈਨੂਅਨ ਰੇਟ ਹੀ ਦੱਸ ਲੈਣ ਦੇਣ ਵਾਲਾ ਆਪਣੇ ਚੈਨਲ ਤੇ ਜਮੀ
ਪਚਾਨਵੇਂ ਦੇ ਦਾਂਗੇ ਬਾਈ।
ਹੈ। ਓਏ ਹੋਰ ਵੀ ਕਰਦੇ ਘੱਟ, ਹੋਰ ਵੀ ਕਰਦੇ
ਹੈ ਚੱਲ ਕਰ ਦਾਂਗੇ ਬਾਈ, ਫਿਰ ਬਾਨਵੇਂ ਦੀ ਦੇ ਦਾਂਗੇ, ਬਾਨਵੇਂ ਦੀ।
ਹੈ। ਲੈ ਸੱਜਣੋ, ਬਾਨਵੇਂ ਹਜ਼ਾਰ ਦੀ ਮਿਲੂਗੀ ਇਹ ਪਹਿਲਣ ਕੱਟੀ, ਮਿਲੂ ਵੀ ਤੇਰਾਂ ਕਿਲੋ ਦੁੱਧ ਦੀ ਗਾਰੰਟੀ ਨਾਲ ਮਿਲੂਗੀ। ਤੇ ਮੇਨ ਗੱਲ ਉਹੀ ਆ ਵੀ ਇੱਕ ਨਾਲ ਇੱਕ ਮੋਹਰਾ ਨਗੀਨਾ ਫਰੀ ਆ, ਨਾਲ ਇਹਦੇ ਕੱਟੀ ਆ। ਤੇ ਬਾਨਵੇਂ ਚ ਵੀ ਇਹੀ ਜਿਹੀ ਗੱਲ ਨਹੀਂ ਸੱਜਣੋ, ਬਾਈ ਕਰ ਦੂਗਾ ਛੋਟ ਛੱਪਾ ਆਏ ਗਏ ਸੱਜਣ ਨੂੰ। ਲੈ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦੋ ਨੰਬਰ ਵਾਲੀ ਝੋਟੀ। ਝੋਟੀ ਲਾ ਲਿਓ, ਮੈਂ ਲਾ ਲਿਓ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਬਾਈ।
ਅੱਛਾ, ਤੀਜਾ ਸੂਆ।
ਹਾਂ, ਇਹਨੂੰ ਪੰਜਵਾਂ ਛੇਵਾਂ ਦਿਨ ਆ ਬਾਈ ਅੱਜ ਸੂਈ ਨੂੰ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਕੱਟਾ ਗਾ।
ਅੱਛਾ, ਇਹਦੇ ਮਗਰ ਕੱਟਾ। ਇਹ ਪੰਜ ਛੇ ਦਿਨਾਂ ਦੀ ਸੂਈ ਥੱਲੇ ਕਿੰਨਾ ਨੈਟ ਤਿਆਰ ਹੈ ਦੁੱਧ?
ਹਾਂ, ਨੈਟ ਤਿਆਰ ਬਾਈ, ਗਿਆਰਾਂ ਕਿਲੋ ਦੁੱਧ ਤਿਆਰ ਆ ਜਮਾਂ।
ਅੱਛਾ, ਗਿਆਰਾਂ ਕਿਲੋ ਇਸ ਟਾਈਮ ਤਿਆਰ ਆ।
ਹਾਂ ਹਾਂ, ਦੁੱਧ ਇਹ ਵੀ ਬਾਈ ਬਾਰਾਂ ਤੇਰਾਂ ਕਿਲੋ ਦੇ ਦੂਗੀ ਖੁੱਲਾ।
ਕਿੰਨਾ ਕੁ ਦੁੱਧ ਪਾ ਦੂ ਬਈ ਇਹ? ਅੱਛਾ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਪਾ ਦੂ ਜਦੋਂ ਇਸ ਟਾਈਮ ਤਿਆਰ ਆ।
ਹਾਂ, ਥਣ ਥਣੌਟ ਇਹਦੇ ਵੀ ਚੰਗਾ ਲੱਗਿਆ ਬਾਈ।
ਲੱਥਾਂ ਤੁਹਾਨੂੰ ਸੱਜਣੋ ਇਹਨੂੰ ਵੀ ਚੰਗਾ ਲੱਗਿਆ। ਉਹੀ ਗੱਲ ਆ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਬੱਚੇ ਜ਼ਰੂਰ ਲੱਗੇ ਦੋਨੇ ਝੋਟੀਆਂ ਨੂੰ। ਕਰੀ ਬਾਈ ਐ ਨੂੰ। ਲੈ ਇਥੋਂ ਅੱਗਿਓਂ ਥਣ ਥਣੋਟ ਦਿਖਾ ਦੇਣਾ ਸੱਜਣੋ। ਇੱਕ ਥਾਣੇ ਦਾ ਮੇਰਾ ਖਿਆਲ ਆ ਚੁੰਗ ਵੀ ਗਿਆ ਬਾਈ ਇਹਨੂੰ।
ਹਾਂ, ਬੱਚਾ ਚੁੰਗ ਗਿਆ ਬਾਈ ਹੁਣ ਤੇਰੇ ਸਾਹਮਣੇ।
ਹਾਂ, ਆਪਣੇ ਇਹ ਥਾਣਾ ਜਿਹੜਾ ਸੱਜਣੋ ਬਰਾਬਰ ਹੈ ਬਿਲਕੁਲ ਅਗਲੇ ਥਣ ਦੇ। ਇਸ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਕਿਉਂਕਿ ਆਪਣੇ ਖੜੇ ਬੱਚਾ ਚੁੰਗ ਗਿਆ ਤੇ ਆ ਬਾਈ ਨੇ ਨਾਲ ਹੀ ਬੰਨਿਆ ਹੋਇਆ ਬੱਚਾ ਵੀ ਇਹਦਾ। ਤੇ ਇਹ ਵੀ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ ਬਾਈ। ਲੈ ਸੱਜਣੋ, ਤੁਰਦੀ ਦੀ ਜੱਜਮੈਂਟ ਕਰ ਲਓ। ਇਹਦਾ ਸੂਆ ਹੈਗਾ ਬਾਈ ਦੇ ਦੱਸਣ ਮੁਤਾਬਕ ਤੀਜਾ ਤੇ ਦੁੱਧ ਇਹਦੇ ਥੱਲੇ ਹੈਗਾ ਗਿਆਰਾਂ ਕਿਲੋ ਤਿਆਰ। ਤੇ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਇਹਦਾ ਝੋਟੀ ਦਾ ਕੱਦ ਕਾਠ ਚੰਗਾ ਤੇ ਥੱਲਿਓਂ ਥਣ ਥਣੋੜ ਦੇਖ ਸਕਦੇ ਹੋ। ਐਦਾਂ ਹੀ ਕਮਾਲ ਹੈ ਬਾਈ।
ਲੈ ਬਾਕੀ ਇੱਥੇ ਤੋਂ ਨਾ ਲੰਬਾਈ ਲੰਬੂਈ ਦੇਖ ਸਕਦੇ ਹੋ, ਲੰਬਾਈ ਲੰਬੂਈ ਸੱਜਣੋ ਚੰਗੀ ਆ ਝੋਟੀ ਦੀ ਤੇ ਥਣ ਥੁਣ ਵੀ ਚੰਗਾ ਲੱਗਿਆ। ਬਈ ਧਾਰ ਕਿਵੇਂ ਆ ਇਹਦੀ ਧਾਰ?
ਧਾਰ ਬਾਈ ਜਮਾ ਗੰਨੇ ਵਰਗੀ ਆ, ਪੋਲੀ ਰੂਮ ਵਰਗੀ ਚਬਾਈ ਆ।
ਹੈ ਟੈਟ ਟੂਟ ਤਾਂ ਨਹੀਂ ਕਿਤੇ?
ਨਾ ਨਾ ਜਮਾ ਮੈਂ ਕਹਣਾ ਗਾਰੰਟੀ ਆਪਣੀ ਆ।
ਉਹ ਕਿਤੇ ਬੁੜੀ ਬੁੜੀਆਂ ਤੋਂ ਨਾ ਅਗਲਾ ਕੋਈ ਲੈ ਜੇ ਸੱਜਣ, ਥਾਣੀ ਨਾ ਦੱਬਿਆ ਜਾਵੇ।
ਨਹੀਂ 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 ਬਾਈ, ਜਮਾ ਰੂਮ ਵਰਗੀ ਚਬਾਈ ਆ ਜਮਾ ਬਾਈ, ਭੂਰ ਛੱਟਾ ਕੁਛ ਨਹੀਂ।
ਅੱਛਾ, ਥਣ ਥੁਣ ਦੀ ਗਾਰੰਟੀ ਆ ਵੀ ਬਿਲਕੁਲ ਪੋਲੀ ਚਵਾਈ ਆ। ਅੱਛਾ, ਇਹ ਜੇ ਕੋਈ ਅੱਜ ਲਈ ਜਾਂਦਾ, ਆਪਾਂ ਕਿੰਨੇ ਕੁ ਦੁੱਧ ਦੀ ਓਟ ਤੇ ਦੇ ਦਾਂਗੇ?
ਇਹ ਬਾਈ ਤੇਰਾਂ ਕਿਲੋ ਦੀ ਗਾਰੰਟੀ ਤੇ ਆਪਾਂ ਦੇ ਦਾਂਗੇ, ਬਾਕੀ ਅਗਲੇ ਦੀ ਸੇਵਾ ਕੀ।
ਇਹਦਾ ਰੇਟ ਫਿਰ ਤੇਰਾਂ ਕਿਲੋ ਵਾਲੀ ਦਾ?
ਇਹਦਾ ਤੇਰਾਂ ਕਿਲੋ ਵਾਲੀ ਦਾ ਰੇਟ ਬਾਈ ਨੱਬੇ ਹਜ਼ਾਰ ਹੈ ਮੁੱਲ
ਇਹਦਾ ਵੀ ਜ਼ਿਆਦਾ ਕਰੀ ਆ ਥੋੜਾ, ਨਵਾਂ ਵਪਾਰੀ ਆ ਤੂੰ, ਰੇਟ ਹਿਸਾਬ ਦੇ ਰੱਖ ਜਮੀ।
ਹੈ। ਨਹੀਂ ਬਾਈ, ਮਈਆਂ ਚੰਗੀਆਂ ਯਾਰ, ਤੂੰ ਦੇਖ ਲੈ।
ਨਾ ਮਈਆਂ ਦਾ ਚੰਗੀਆਂ ਬਾਈ, ਪਿੱਠ ਪੁੜੇ ਦੀ ਬਣਾਵਟ ਤਾਂ ਚੰਗੀ ਆ, ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਆ।
ਹਾਂ, ਸਿੰਗ ਥੋੜਾ ਜਿਹਾ ਬਾਈ ਉਹ ਆ ਗਿਆ, ਉਹ ਠੰਡੀ ਸੀਲ ਆ ਜਮਾ, ਕੋਈ ਕੋਈ ਚੋਈ ਜਾਵੇ।
ਹਾਂ, ਸਿੰਗ ਜ਼ਰੂਰ ਖੁੱਲਾ, ਪਰ ਝੋਟੀ ਸੱਜਣੋਂ ਜਾਨ ਵਾਲੀ ਆ। ਤਾਂ ਦੁੱਧ ਇਹਦੇ ਥੱਲੇ ਬਾਈ ਗਿਆਰਾਂ ਕਿਲੋ ਦੱਸਦਾ, ਡੰਗ ਦੋ ਡੰਗ ਚਾਰ ਡੰਗ ਹਨਾ ਬਾਈ ਕੋਲੇ ਯਾਰ।
ਹਾਂ ਬਾਈ, ਆਪਦੀ ਜ਼ਿੰਮੇਵਾਰੀ ਨਾਲ ਬੰਦਾ ਲੈ ਕੇ ਜਾਵੇ।
ਹਾਂ, ਡੰਗ ਦੋ ਡੰਗ ਬਾਈ ਕੋਲੇ ਚੋ ਕੇ ਵੀ ਲਿਜਾ ਸਕਦੇ ਹੋ।
ਹਾਂਜੀ ਹਾਂਜੀ ਬਾਈ ਜੀ।
ਲੈ ਇਹਦਾ ਜੈਨੂਅਨ ਰੇਟ ਦੱਸ ਦੇ ਜਮੀ ਸਹੀ ਰੇਟ,
ਇਹਦਾ ਰੇਟ ਬਾਈ
ਆਪਣੇ ਚੈਨਲ ਤੇ ਤਾਂ ਫਿਕਸ ਰੇਟ ਹੀ ਦੱਸ ਦੇ।
ਬਿਆਸੀ ਦੇ ਦਾਂਗੇ ਬਾਈ ਜਮਾ ਲਾਸਟ, ਕਰ ਦਾਂਗੇ ਮਾਨ ਤਾਂ ਬਾਈ ਜਿਹੜਾ ਤੇਰੇ ਥਰੂ ਆਊਗਾ।
ਬਿਆਸੀ ਚ ਵੀ ਕਰ ਦਾਂਗੇ ਛੋਟ ਛੱਪਾ। ਲੈ ਸੱਜਣੋ, ਬਿਆਸੀ ਚ ਵੀ ਬਾਈ ਕਹਿੰਦਾ ਇਹੀ ਜਿਹੀ ਗੱਲ ਨਹੀਂ ਯਾਰ, ਮਾਨ ਤਾਨ ਕਰ ਦਾਂਗੇ। ਜਿਹੜਾ ਸੱਜਣ ਆਪਣੇ ਚੈਨਲ ਦੇ ਥਰੂ ਬਾਈ ਨੂੰ ਫੋਨ ਕਰੂਗਾ। ਤੇ ਉਹ ਇੱਕ ਨੰਬਰ ਵਾਲੀ ਨੇ ਆਪਾਂ ਧਾਰਾਂ ਦਿਖਾ ਦਈਏ ਮਾਰ ਕੇ ਝੋਟੀ ਦੀ, ਉਹ ਪਹਿਲਣ ਕਰਕੇ ਫਿਰ ਤੈਨੂੰ ਪਤਾ ਬਹਿ ਵਜਾ ਕਰ ਜਾਣਾ ਬੰਦਾ ਕੋਈ।
ਧਾਰਾਂ ਦਿਖਾ ਦਿੰਦੇ ਆ ਬਾਈ। ਨਾ ਨਾ ਕਰ ਦਿੰਦੇ ਆ, ਕਰ ਦਿੰਦੇ ਆ।
ਲੈ ਛੱਡ ਲੈ ਇਹਦਾ ਬੱਚਾ। ਲੈ ਸੱਜਣੋ, ਪਹਿਲਣ ਕੱਟੀ ਦੀਆਂ ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਚਵਾਈ ਚਵੂਈ ਦਿਖਾ ਦੇਣਾ। ਬਾਕੀ ਇਹਦੀ ਚਵਾਈ ਤਾਂ ਤੁਹਾਨੂੰ ਦੇਖਣ ਦੀ ਲੋੜ ਹੀ ਨਹੀਂ ਦੋ ਨੰਬਰ ਵਾਲੀ ਝੋਟੀ ਦੀ, ਕਿਉਂਕਿ ਉਹਦਾ ਥਣ ਥਣੌਟੇ ਦੱਸਦਾ ਯਾਰ, ਚਵਾਈ ਬਿਲਕੁਲ ਫੋਕੀ ਹੋਊ। ਤੇ ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ, ਡੰਗ ਦੋ ਡੰਗ ਬਾਈ ਦੇ ਘਰੇ ਚੋ ਕੇ ਜ਼ਰੂਰ ਲੈ ਕੇ ਜਾਓ ਜਾਨਵਰ, ਕਿਉਂਕਿ ਤਸੱਲੀ ਹੋ ਜਾਂਦੀ ਹੈ ਸੱਜਣੋਂ ਜਦੋਂ ਆਪਾਂ ਡੰਗ ਦੋ ਡੰਗ ਪਾਸ ਕਰਕੇ ਲੈ ਜਾਂਦੇ ਆ। ਹੁਣ ਪੈਸੇ ਕਈ ਸੱਜਣ ਲਾ ਦਿੰਦੇ ਨੇ, ਪਰ ਮੈਂ ਇਸ ਪਾਸ ਕਰਨ ਨਹੀਂ ਆਉਂਦੇ, ਫਿਰ ਪਿੱਛੋਂ ਕਹਿੰਦੇ ਨੇ ਯਾਰ ਸਾਡੇ ਨਾਲ ਐ ਹੋ ਗਿਆ ਗੁਰੀ, ਠੱਗੀ ਹੋ ਗਈ ਹੈ ਨਾ। ਉਹ ਠੱਗੀ ਦੇ ਯਾਰ ਸੱਜਣੋਂ ਆਪਾਂ ਆਪੇ ਭਾਗੀਦਾਰ ਹੁੰਦੇ ਜਦੋਂ ਆਪਾਂ ਜਾਨਵਰ ਪਾਸ ਨਹੀਂ ਕਰਕੇ ਲੈ ਕੇ ਜਾਂਦੇ। ਲੈ ਪਹਿਲਣ ਕੱਟੀ ਦਾ ਦਿਖਾ ਦਾਂਗੇ ਬਾਈ ਆਪਾਂ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵੀ ਚਵਾਈ ਚਬੂਈ ਦੀ ਕਿਵੇਂ ਆ, ਪਸਮ ਕੇ ਥਣ ਥੁਣ ਕਿਵੇਂ ਕੱਢਦੀ ਆ। ਪਸਮਾ ਕੇ ਨਾ ਇੱਕ ਵਾਰੀ ਨਾ ਸੱਜਣੋਂ ਤੁਹਾਨੂੰ ਮੈਂ ਤੋੜ ਕੇ ਵੀ ਜ਼ਰੂਰ ਦਿਖਾਊਂਗਾ ਕੱਟੀ ਇਹ। ਲੈ ਜਦੋਂ ਪਸਮ ਗਈ ਬਾਈ ਤੋੜ ਦੀ ਇੱਕ ਵਾਰੀ ਖੋਲ ਕੇ।
ਨਾ ਨਾ ਕੋਈ ਨਾ ਬਾਈ।
ਬਾਕੀ ਪਹਿਲਣ ਦੇ ਹਿਸਾਬ ਨਾਲ ਹੈਗੀ ਠੰਡੀ ਸੀਲ ਆ ਬਾਈ ਹਨਾ, ਔਲ ਊਲ ਨਹੀਂ ਮੰਨਦੀ ਕੋਈ।
ਨਾ ਨਾ ਜਮਾ ਠੰਡੀ ਆ ਬਾਈ।
ਲੈ ਕੱਟੀ ਦਾ ਰੇਟ ਬਾਈ ਕਰਦਾ ਬਾਨਵੇਂ ਹਜ਼ਾਰ ਰੁਪਈਆ ਤੇ ਉਹਦੇ ਚੋਂ ਵੀ ਕਰ ਦੂਗਾ ਮਾਨਤਾ ਨਾ ਆਏਗਾ ਸੱਜਣ ਦਾ ਜਿਹੜਾ ਆਪਣੇ ਚੈਨਲ ਦੇ ਥਰੂ ਆਊਗਾ ਬਾਈ ਕੋਲੇ। ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਉਹੀ ਗੱਲ ਆ ਵੀ ਮੇਨ ਗੱਲ ਨਾ ਸੱਜਣੋਂ ਜਿਹੜੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਜਾਨਵਰ ਠੰਡਾ ਸੀਲ ਚਾਹੀਦਾ, ਦੁੱਧ ਕਿਲੋ ਦੋ ਕਿਲੋ ਘੱਟ ਵੱਧ ਵੀ ਚੱਲ ਜਾਂਦਾ ਹੈ। ਆ ਗਈ ਬਾਈ, ਲੈ ਬੰਦੇ ਕੱਟੀ ਉਸਤਾਦ ਕਰਦੇ ਪਰਾਂ,
ਹਾਂ ਹਾਂ ਤੋਰ ਦੀ ਮੜਿਆ ਪਹਿਲਾਂ।
ਹੱਥ ਤੋੜ ਦੇ ਬਾਈ ਇੱਕ ਵਾਰੀ। ਲੈ ਪਸਮਾ ਕੇ ਸੱਜਣੋਂ ਤੁਹਾਨੂੰ ਤੋੜ ਕੇ ਦਿਖਾ ਦੇਣਾ, ਕਿਉਂਕਿ ਜਦੋਂ ਪਸਮਾ ਕੇ ਜਾਨਵਰ ਤੋੜਦੇ ਆ ਥੱਲੋਂ ਗੱਲਬਾਤ ਹੀ ਹੋਰ ਹੋ ਜਾਂਦੀ ਹੈ। ਇੱਥੇ ਤੋਂ ਥਾਂ ਥਣੌੜ ਦੇਖ ਸਕਦੇ ਹੋ।
ਥਾਣ ਥੁਣ ਬੜਾ ਚੰਗਾ ਲੱਗਿਆ ਬਾਈ ਪਹਿਲਣ ਦੇ ਹਿਸਾਬ ਨੂੰ।
ਕਮਾਲ ਆ ਬਾਈ। ਉਹੀ ਗੱਲ ਆ ਸੱਜਣੋ, ਪਹਿਲਣ ਦੇ ਹਿਸਾਬ ਨਾਲ ਝੋਟੀ ਨੂੰ ਜੇ ਮੈਂ ਗੱਲ ਕਰ ਲਾਂ ਨਾ, ਥਣ ਥੁਣਾ ਜਿਹੜਾ ਐ ਲੱਗਿਆ ਪੂਰਾ ਲੱਗਿਆ ਵੀ ਬਿੱਥੀ ਤੇ ਆ, ਤੇ ਲੱਗਿਆ ਵੀ ਵਧੀਆ ਚੋਣ ਚਵਾਰਾ ਥਣ ਲੱਗਿਆ। ਲੱਤਾਂ ਰਾਈਆਂ ਬਾਈ ਮਾਰਦੇ ਹੁਣ।
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ।
ਥੱਲੀ ਮਾਰ ਦੇਗਾ, ਚੱਲ ਥੱਲੀ ਮਾਰ ਦੇ। ਲੈ ਧਾਰਾਂ ਧੂਰਾਂ ਦੇਖ ਸਕਦੇ ਹੋ ਸੱਜਣੋ, ਓਕੇ ਦੀ ਰਿਪੋਰਟ ਆ ਜਮਾ ਨਾ।
ਜਮਾ ਰੂੰ ਵਰਗੀ ਚਵਾਈ ਆ ਬਾਈ।
ਅਗਲੇ ਥਣਾਂ ਚ ਵੀ ਮਾਰਦੇ ਬਾਈ। ਲੈ ਧਾਰਾਂ ਮਾਰਨ ਦੀ ਤਾਂ ਸੱਜਣੋ ਕਿਸੇ ਵੀ ਆਪਣੇ ਸੱਜਣ ਨੂੰ ਲੋੜ ਨਹੀਂ ਪੈਣੀ।
ਜਮਾ ਬਾਈ ਰੂੰ ਵਰਗੀ ਚਵਾਈ ਆ।
ਝੋਟੀ ਚਾਹੇ ਨਾ ਬਾਈ ਤੋਂ ਯਾਰ ਫੋਨ ਤੇ ਹੀ ਮੰਗਾ ਲਿਓ। ਚਵਾਈ ਚਬੂਈ ਦੀ ਤਾਂ ਆਪਣੀ ਵੀ ਇਹਦੀ ਗਾਰੰਟੀ ਆ ਵੀ ਚਵਾਈ ਚਬੂਈ ਤੇ ਝੋਟੀ ਦੀ ਐਨ ਸਿਰਾ। ਤੇ ਮੇਨ ਗੱਲ ਉਹੀ ਆ ਵੀ ਠੰਡਾ ਸੀਲ ਹੋਵੇ ਜਾਨਵਰ। ਤੇ ਇੱਥੇ ਤੋਂ ਦੇਖ ਸਕਦੇ ਹੋ ਪਸ਼ਮ ਕੇ ਝੋਟੀ ਨਿਖਰੀ ਕਿੰਨੀ ਆ ਥੱਲੇ ਤੋਂ। ਲੈ ਨੰਬਰ ਬੋਲ ਦੇ ਬਾਈ ਤੇਰਾ।
ਹਜੇ ਹੋਰ ਬਣਨੀ ਆ ਬਾਈ। ਨੰਬਰ ਹੈਗਾ ਵੀਰੇ ਆਪਣਾ ਛਿਆਸੀ ਨੌ ਸਤਾਨਵੇਂ ਤਿਰਾਨਵੇਂ ਇੱਕ ਛਿਆਸੀ, ਛਿਆਸੀ ਨੌ ਸਤਾਨਵੇਂ ਤਿਰਾਨਵੇਂ ਇੱਕ ਛਿਆਸੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਬਾਕੀ ਸੱਜਣੋ ਉਹੀ ਗੱਲ ਆ ਵੀ ਸੂਈ ਨੂੰ ਹਲੇ ਮੇਰਾ ਖਿਆਲ ਆ ਤੀਜਾ ਕੁ ਦਿਨ ਆ ਬਾਈ, ਹਨਾ?
ਹਾਂ, ਤੀਜਾ ਦਿਨ ਆ ਬਾਈ।
ਹਾਂ, ਤਿੰਨ ਦਿਨਾਂ ਦੀ ਸੂਈ ਆ। ਬਾਕੀ ਜਿਵੇਂ ਜਿਵੇਂ ਖਾਊ ਪੀਊਗੀ ਝੋਟੀ ਅੱਗੇ ਚੰਗੀ ਤਿਆਰ ਹੋ ਜੂਗੀ।
ਹਾਂ, ਹਜੇ ਤਾਂ ਬਣੂਗੀ ਬਾਈ, ਥੱਲੋਂ ਹੋਰ ਬਣੂ।
ਲੈ ਸੱਜਣੋ, ਅੱਜ ਆਪਾਂ ਤੁਹਾਨੂੰ ਦਿਖਾਈ ਹੈ ਦੋ ਝੋਟੀਆਂ ਦੀ ਵੀਡੀਓ ਉੱਭਾ ਪਿੰਡ ਤੋਂ, ਤੇ ਇਸੇ ਤਰਜ਼ ਤੇ ਕਿਸੇ ਹੋਰ ਸੱਜਣ ਦੇ ਘਰੋਂ ਅਗਲੀ ਵੀਡੀਓ ਦਿਖਾਵਾਂਗੇ। ਉਦੋਂ ਤੱਕ ਚੈਨਲ ਨੂੰ ਪਿਆਰ ਬਣਾ ਕੇ ਰੱਖਿਓ। ਧੰਨਵਾਦ ਜੀ।